ਜੇ ਤੁਸੀਂ ਸਮੇਂ ਰਹਿੰਦੇ ਦੰਦਾਂ ਨੂੰ ਸਿੱਧਾ ਨਹੀਂ ਕਰਾਉਂਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਹੋ ਜਾਓ, ਤੁਹਾਡੇ ਦੰਦ ਤੁਹਾਡਾ ਸਾਥ ਬਹੁਤ ਛੇਤੀ ਛੱਡ ਦੇਣਗੇ। ਉੱਚੇ ਨੀਵੇਂ ਹੋਣਾ ਜਾਂ ਵਿੰਗੇ ਟੇਢੇ ਹੋਣ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਸਾਨੂੰ ਆਉਂਦੀਆਂ ਨੇ। ਜਿਹੜਾ ਜਬਾੜਾ ਸਾਡਾ, ਇਹਦੀ ਨਾ ਇੱਕ ਪ੍ਰੋਪਰ ਚੌੜਾਈ ਹੋਣੀ ਚਾਹੀਦੀ ਹੈ। ਕਈ ਬੱਚੇ ਅੰਗੂਠਾ ਚੁੰਘਦੇ ਹੈ ਤਾਂ ਤਾਲੂਆ ਡੂੰਘਾ ਹੋ ਜਾਂਦਾ ਹੈ, ਫਿਰ ਵੀ ਦੰਦ ਅੰਦਰ ਨੂੰ ਚਲੇ ਜਾਂਦੇ ਹੈ। ਇੱਕ ਇਲਾਜ ਹੁੰਦਾ ਹੈ dental aligners, ਬਿਨਾਂ ਤਾਰਾਂ ਤੋਂ ਵੀ ਤੁਹਾਡੇ ਦੰਦ ਸਿੱਧੇ ਹੋ ਸਕਦੇ ਆ। ਅਸੀਂ ਤੁਹਾਡਾ ਇੱਕ ਸਕੈਨ ਕਰਾਂਗੇ ਕੰਪਿਊਟਰ ਦੇ ਉੱਤੇ, ਤੁਹਾਡੀ ਸਮਾਈਲ ਜਿਹੜੀ ਕਿਵੇਂ ਵੀ ਹੈ ਤੁਹਾਨੂੰ ਦਿਖਾਵਾਂਗੇ। ਫਿਰ ਤੁਹਾਨੂੰ ਸਮਾਈਲ ਠੀਕ ਹੋਣ ਤੋਂ ਬਾਅਦ ਕਿਸ ਤਰ੍ਹਾਂ ਦੇ ਤੁਸੀਂ ਦਿਖੋਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਨਾ ਤਾਰ ਵਾਂਗੂ ਚੁੱਭਦਾ, ਨਾ ਤਾਰ ਵਾਂਗੂ ਦਿਖਦਾ, ਨਾ ਤਾਰ ਵਾਂਗੂ ਛਾਲੇ ਕਰਦਾ, ਬਿਲਕੁਲ ਕਲੀਅਰ ਹੁੰਦਾ, ਬਿਲਕੁਲ ਟਰਾਂਸਪੇਰੈਂਟ ਹੁੰਦਾ, ਤੁਹਾਡੇ ਦੰਦਾਂ ਦੇ ਉੱਤੇ ਚੜ੍ਹ ਜਾਂਦਾ ਹੈ। ਦੋਸਤੋ, ਕੀ ਤੁਹਾਡੇ ਦੰਦਾਂ 'ਚ ਵੀ ਵਿਰਲ ਹੈ ਜਾਂ ਵਿੰਗੇ ਟੇਢੇ ਹੈ, ਉੱਚੇ ਨੀਵੇਂ ਹੈ? ਜੇ ਤੁਹਾਡੇ ਦੰਦ ਉੱਚੇ ਨੀਵੇਂ ਹੈ, ਵਿੰਗੇ ਟੇਢੇ ਹੈ ਜਾਂ ਬਾਹਰ ਹੈ, ਤੁਸੀਂ ਸਮਾਈਲ ਕਰਦੇ ਹੋ ਤਾਂ ਤੁਹਾਨੂੰ ਲੱਗਦਾ ਹੈ ਕਿ ਯਾਰ ਮੇਰੇ ਦੰਦ ਚੰਗੇ ਨਹੀਂ ਹੈਗੇ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਉੱਚੇ ਨੀਵੇਂ ਹੋਣਾ ਜਾਂ ਵਿੰਗੇ ਟੇਢੇ ਹੋਣ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਸਾਨੂੰ ਆਉਂਦੀਆਂ ਨੇ। ਜਿੰਨੇ ਵੀ ਲੋਕਾਂ ਦੇ ਦੰਦ ਬਾਹਰ ਹੁੰਦੇ ਆ, ਉਹ ਪਹਿਲੀ ਗੱਲ ਤਾਂ ਸਮਾਈਲ ਨਹੀਂ ਕਰ ਪਾਉਂਦੇ, ਮੂੰਹ ਸੁੱਕਦਾ ਉਹਨਾਂ ਦਾ, ਤੇ ਬਰੱਸ਼ ਨਹੀਂ ਪ੍ਰੋਪਰ ਕਰ ਪਾਉਂਦੇ। ਬਰੱਸ਼ ਨਾ ਹੋਣ ਕਰਕੇ ਮਸੂੜਿਆਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ। ਜਿਹੜਾ ਜਬਾੜਾ ਸਾਡਾ, ਇਹਦੀ ਨਾ ਇੱਕ ਪ੍ਰੋਪਰ ਚੌੜਾਈ ਹੋਣੀ ਚਾਹੀਦੀ ਹੈ। ਕਈ ਬੱਚੇ ਅੰਗੂਠਾ ਚੁੰਘਦੇ ਹੈ ਤਾਂ ਤਾਲੂਆ ਡੂੰਘਾ ਹੋ ਜਾਂਦਾ ਹੈ, ਫਿਰ ਵੀ ਦੰਦ ਅੰਦਰ ਨੂੰ ਚਲੇ ਜਾਂਦੇ ਹੈ। ਕਈਆਂ ਦੀ ਜੀਭ ਦਾ ਸਾਈਜ਼ ਵੱਡਾ ਹੁੰਦਾ ਹੈ, ਟੰਗ ਥਰਸਟਿੰਗ ਕਹਿ ਦਿੰਦੇ ਆ, ਉਹਦੇ ਨਾਲ ਵੀ ਜਿਹੜੇ ਹੇਠਲੇ ਆ ਜੀਭ ਦੇ ਸਾਈਜ਼ ਕਰਕੇ ਦੰਦ ਬਾਹਰ ਆ ਜਾਂਦੇ ਆ। ਸੋ ਜੇ ਤੁਸੀਂ ਸਮੇਂ ਰਹਿੰਦੇ ਦੰਦਾਂ ਨੂੰ ਸਿੱਧਾ ਨਹੀਂ ਕਰਾਉਂਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਹੋ ਜਾਓ, ਤੁਹਾਡੇ ਦੰਦ ਤੁਹਾਡਾ ਸਾਥ ਬਹੁਤ ਛੇਤੀ ਛੱਡ ਦੇਣਗੇ, ਕਿਉਂਕਿ ਮਸੂੜਿਆਂ ਦੀਆਂ ਬਿਮਾਰੀਆਂ ਤੁਹਾਨੂੰ ਘੇਰਨੀਆਂ ਹੀ ਘੇਰਨੀਆਂ। ਕਿਰਪਾ ਕਰਕੇ ਜੇ ਤੁਹਾਡੇ ਦੰਦਾਂ ਨੂੰ ਕੋਈ ਸਮੱਸਿਆ ਹੈ, ਟੇਢੇ ਮੇਢੇ ਲੱਗਦੇ ਆ, ਤਾਂ ਆਪਣੇ dentist ਨੂੰ ਚੈੱਕ ਕਰਾਓ। ਇਹਨਾਂ ਨੂੰ ਤਾਰਾਂ ਨਾਲ ਸਿੱਧਾ ਕਰਾਇਆ ਜਾ ਸਕਦਾ, ਜਿਹਨੂੰ ਕਿ dental braces ਕਿਹਾ ਜਾਂਦਾ ਹੈ। ਇੱਕ ਇਲਾਜ ਹੁੰਦਾ ਹੈ dental aligners, ਬਿਨਾਂ ਤਾਰਾਂ ਤੋਂ ਵੀ ਤੁਹਾਡੇ ਦੰਦ ਸਿੱਧੇ ਹੋ ਸਕਦੇ ਆ। ਬਹੁਤ ਹੀ ਕਾਮਨਲੀ ਸਾਡੇ ਕਲੀਨਿਕ ਦੇ ਵਿੱਚ ਇਹ ਟਰੀਟਮੈਂਟ ਕੀਤਾ ਜਾਂਦਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਦੰਦ ਜ਼ਿਆਦਾ ਖਰਾਬ ਨੇ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡਾ ਇੱਕ ਸਕੈਨ ਕਰਾਂਗੇ ਕੰਪਿਊਟਰ ਦੇ ਉੱਤੇ, ਤੁਹਾਡੀ ਸਮਾਈਲ ਜਿਹੜੀ ਕਿਵੇਂ ਵੀ ਹੈ ਤੁਹਾਨੂੰ ਦਿਖਾਵਾਂਗੇ। ਫਿਰ ਤੁਹਾਨੂੰ ਸਮਾਈਲ ਠੀਕ ਹੋਣ ਤੋਂ ਬਾਅਦ ਕਿਸ ਤਰ੍ਹਾਂ ਦੇ ਤੁਸੀਂ ਦਿਖੋਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਉਸ ਤੋਂ ਬਾਅਦ ਤੁਸੀਂ ਅਲਾਈਨਰ ਨਾਲ ਲੈ ਕੇ ਜਾ ਸਕਦੇ ਹੋ, ਬਾਰ-ਬਾਰ dentist ਕੋਲ ਵੀ ਤੁਹਾਨੂੰ ਆਉਣਾ ਨਹੀਂ ਪੈਂਦਾ। ਨਾ ਤਾਰ ਵਾਂਗੂ ਚੁੱਭਦਾ, ਨਾ ਤਾਰ ਵਾਂਗੂ ਦਿਖਦਾ, ਨਾ ਤਾਰ ਵਾਂਗੂ ਛਾਲੇ ਕਰਦਾ, ਬਿਲਕੁਲ ਕਲੀਅਰ ਹੁੰਦਾ, ਬਿਲਕੁਲ ਟਰਾਂਸਪੇਰੈਂਟ ਹੁੰਦਾ, ਤੁਹਾਡੇ ਦੰਦਾਂ ਦੇ ਉੱਤੇ ਚੜ੍ਹ ਜਾਂਦਾ ਹੈ। ਕਵਰਿੰਗਸ ਹੁੰਦੀਆਂ ਨੇ dental ਅਲਾਈਨਰਸ। ਸੋ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਕੋਈ ਦਰਦ ਨਹੀਂ, dentist ਦੇ ਗੇੜੇ ਵੀ ਤੁਹਾਡੇ ਬਚ ਜਾਂਦੇ ਆ। ਤੇ ਜਿਹੜਾ ਇਲਾਜ ਤਾਰ ਨਾਲ ਆਪਣਾ ਦੋ ਸਾਲ ਜਾਂ ਡੇਢ ਸਾਲ 'ਚ ਹੋਣਾ ਸੀ, ਉਹ ਇਲਾਜ ਆਪਾਂ ਅਲਾਈਨਰ ਨਾਲ ਸਿਰਫ ਤੇ ਸਿਰਫ ਪੰਜ ਮਹੀਨੇ, ਛੇ ਮਹੀਨੇ ਜਾਂ ਅੱਠ ਮਹੀਨਿਆਂ 'ਚ ਕੰਪਲੀਟ ਕਰ ਲੈਂਦੇ ਹਾਂ। ਸੋ ਜੇ ਤੁਹਾਨੂੰ ਇਸ ਚੀਜ਼ ਦੀ ਜ਼ਰੂਰਤ ਲੱਗਦੀ ਹੈ ਤਾਂ ਤੁਸੀਂ ਮੈਨੂੰ ਇਸ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।